ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ। ਸੋਲਸ ਤਾਂ ਹਮੇਸ਼ਾ ਹੀ ਡਿਵਾਈਨ ਹੁੰਦੀਆਂ ਨੇ। ਸਿਰਫ ਅਸੀਂ ਜਦੋਂ ਇਸ ਧਰਤੀ ਤੇ ਆ ਜਾਂਦੇ ਹਾਂ, ਜਨਮ ਦਰ ਜਨਮ ਜਦੋਂ ਆਪਾਂ ਕੋਈ ਕਰਮ ਇਹੋ ਜਿਹੇ ਕਰ ਲੈਂਦੇ ਹਾਂ ਤੇ ਮੈਲ ਚੜ੍ਹ ਜਾਂਦੀ ਆ ਸਾਡੇ ਉੱਪਰ, ਤਾਂ ਅਸੀਂ ਉਹ ਮਨ ਦੀ ਜਿਹੜੀ ਮੈਲ ਆ ਉਹਨੂੰ ਸਾਫ਼ ਕਰਕੇ ਫਿਰ ਤੋਂ ਡਿਵਾਈਨ ਬਣਨਾ ਹੁੰਦਾ ਆ। ਸੋ ਇਹ ਜਿਹੜੀ ਯਾਤਰਾ ਆ, ਇਹ ਇਹੀ ਯਾਤਰਾ ਸਾਨੂੰ ਸਿਖਾਉਂਦੀ ਆ ਕਿ ਕਿਸ ਤਰ੍ਹਾਂ ਅਸੀਂ ਮਨ ਦੀ ਮੈਲ ਧੋ ਕੇ, ਕਿਸ ਤਰ੍ਹਾਂ ਅਸੀਂ ਡਿਵਾਈਨ ਬਣ ਕੇ ਡਿਵਾਈਨ ਦੇ ਵਿੱਚ ਇੱਕ ਮਿੱਕ ਹੋ ਕੇ ਇੱਥੋਂ ਜਾਣਾ ਹੁੰਦਾ ਆ। ਸੋ ਆਪਾਂ ਪਿਛਲੀ ਵੀਡੀਓ ਦੇ ਵਿੱਚ ਪਹਿਲੀ ਸਟੇਜ ਸਿਮਰਨ ਕਰਨ ਦੀ ਜਿਹੜੀ ਸੀਗੀ ਉਹ ਡਿਸਕਸ ਕੀਤੀ ਸੀ। ਸੋ ਅੱਜ ਆਪਾਂ ਚੱਲਾਂਗੇ ਦੂਜੀ ਤੇ ਤੀਜੀ ਸਟੇਜ ਵੱਲ, ਕਿਉਂਕਿ ਸਾਨੂੰ ਥੋੜ੍ਹਾ ਜਿਹਾ ਇਹਨਾਂ ਸਟੇਜਿਸ ਦਾ ਪਤਾ ਹੋਣਾ ਚਾਹੀਦਾ ਹੈ ਤਾਂ ਕਿ ਅਸੀਂ ਆਪਣੇ ਅੰਦਰ ਝਾਤੀ ਮਾਰ ਸਕੀਏ ਕਿ ਅਸੀਂ ਕਿਹੜੀ ਕੁ ਸਟੇਜ 'ਤੇ ਬੈਠੇ ਹਾਂ। ਕਿਤੇ ਪਹਿਲੀ ਜਮਾਤ ਦੇ ਵਿੱਚ, ਪਹਿਲੀ ਕਲਾਸ ਦੇ ਵਿੱਚ ਹੀ ਅਸੀਂ ਬੈਠੇ ਨਾ ਰਹਿ ਜਾਈਏ। ਅਸੀਂ ਉਸ ਟ੍ਰੇਨ ਦੇ ਵਿੱਚ ਸਵਾਰ ਹੋਵਾਂਗੇ ਤਾਂ ਹੀ ਅਗਲਾ ਸਟੇਸ਼ਨ ਆਊਗਾ। ਸੋ ਅਸੀਂ ਆਪਣੇ ਅੰਦਰ ਦੀ ਯਾਤਰਾ ਕਰਨੀ ਆ। ਜਿਹੜੀਆਂ ਸਟੇਜਿਸ ਆ ਇਹਨਾਂ ਬਾਰੇ ਦੱਸਣ ਤੋਂ ਪਹਿਲਾਂ ਮੈਂ ਪਹਿਲਾਂ ਇੱਕ ਆਪ ਜੀ ਦੇ ਨਾਲ ਗੱਲ ਸ਼ੇਅਰ ਕਰਨੀ ਆ। ਕੱਲ੍ਹ ਇੱਕ ਸ਼ਾਮ ਨੂੰ ਸੋਲ ਸਿਸਟਰ ਦਾ ਫੋਨ ਆਇਆ ਸੀ, ਬਹੁਤ ਹੀ ਜ਼ਿਆਦਾ ਸਟਰੈਸ 'ਚ ਸੀ। ਮੈਨੂੰ ਖੁਦ ਨੂੰ ਦੋ ਤਿੰਨ ਦਿਨ ਹੋ ਗਏ ਫੀਵਰ ਸੀਗਾ ਅਤੇ ਫਿਰ ਵੀ ਪਰ ਮੈਂ ਉਹਨਾਂ ਦੀ ਕਾਲ ਲਈ ਅਤੇ ਉਹ ਇੰਨੇ ਜ਼ਿਆਦਾ ਸਟਰੈਸ 'ਚ ਸੀ। ਹੁਣ ਤੁਸੀਂ ਆਪ ਆਪਣੇ ਵਿਚਾਰ ਜ਼ਰੂਰ ਦਿਓ ਕਿ ਉਸ ਸਿਸਟਰ ਨੂੰ ਕੀ ਕਰਨਾ ਚਾਹੀਦਾ। ਤੁਸੀਂ ਜ਼ਰੂਰ ਸਮਝਾਇਓ, ਜਿੰਨਾ ਕੁ ਤੁਸੀਂ ਆਪਣੀ ਬੁੱਧੀ ਦੇ ਨਾਲ ਉਹਨਾਂ ਨੂੰ ਸਮਝਾ ਸਕਦੇ ਹੋ, ਜ਼ਰੂਰ ਉਹਨਾਂ ਨੂੰ ਕੋਈ ਸਲਾਹ ਦਿਓ, ਕਿਉਂਕਿ ਮੈਂ ਤਾਂ ਆਪਣੇ ਵੱਲੋਂ ਬਹੁਤ ਟਰਾਈ ਕੀਤੀ ਉਹਨਾਂ ਨੂੰ ਇਹ ਕਹਿਣ ਦੀ ਕਿ ਆਪਣੇ ਆਪ ਨੂੰ ਬੈਲੈਂਸ ਕਰੋ। ਉਹ ਇੰਨੇ ਕੁ ਜ਼ਿਆਦਾ ਸੋਚ ਰਹੇ ਸੀ ਉਹਨਾਂ ਚੀਜ਼ਾਂ ਨੂੰ ਲੈ ਕੇ। ਦੇਖੋ, ਜਿਨ੍ਹਾਂ ਨੂੰ ਉਹ ਆਪਣਾ ਡੀ ਐਮ ਸਮਝਦੇ ਨੇ, ਉਹ ਇੱਕ ਸੈਲੀਬ੍ਰਿਟੀ ਨੇ ਅਤੇ ਉਹ ਸਿਸਟਰ ਆ ਪਰਿਵਾਰ ਦੇ ਵਿੱਚ ਵੀ ਨਹੀਂ ਰਹਿੰਦੇ, ਇਕੱਲੇ ਰਹਿੰਦੇ ਨੇ ਅਤੇ ਸਾਰਾ ਦਿਨ ਉਸ ਚੀਜ਼ ਬਾਰੇ ਸੋਚੀ ਜਾਣਾ। ਅਤੇ ਹਾਲਾਂਕਿ ਉਹਨਾਂ ਨੇ ਉਹਨਾਂ ਦੇ ਨਾਲ ਕੋਈ ਕੰਟੈਕਟ ਵੀ ਨਹੀਂ ਕੀਤਾ, ਉਹਨਾਂ ਨੂੰ ਦੱਸਿਆ ਵੀ ਨਹੀਂ ਆ, ਪਤਾ ਵੀ ਨਹੀਂ ਆ ਕਿ ਉਹ ਇਸ ਜਰਨੀ 'ਚ ਨੇ, ਹੈ ਨਾ। ਅਤੇ ਫਿਰ ਵੀ ਇੰਨਾ ਜ਼ਿਆਦਾ ਉਹਨਾਂ ਦੇ ਬਾਰੇ ਸੋਚ ਰਹੇ ਆ, ਸਟਰੈਸ ਲੈ ਰਹੇ ਆ ਕਿ ਜੇ ਉਹਨਾਂ ਦੀ ਮੈਰਿਜ ਹੋ ਗਈ, ਕਿ ਉਹਨਾਂ ਨੇ ਡਿਕਲੇਅਰ ਕੀਤਾ ਆ ਕਿ ਮੈਂ ਇਸ ਨਵੰਬਰ 'ਚ ਮੈਰਿਜ ਕਰਵਾਉਣ ਜਾ ਰਿਹਾ, ਮਤਲਬ ਪਬਲਿਕ ਦੇ ਵਿੱਚ। ਸੋ ਉਹ ਇਸ ਚੀਜ਼ ਨੂੰ ਲੈ ਕੇ ਕਾਫੀ ਜਿੱਦਾਂ ਕਹਿ ਲਓ ਵੀ ਕਹਿੰਦੇ ਕਿ ਮੇਰਾ ਤਾਂ ਮੈਂ ਬਚ ਨਹੀਂ ਸਕਦੀ, ਮੈਂ ਮਰ ਜਾਣਾ ਆ, ਮੈਂ ਨਹੀਂ ਰਹਿ ਸਕਦੀ ਜੇ ਉਹਨਾਂ ਦੀ ਮੈਰਿਜ ਹੋ ਗਈ। ਹੁਣ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਕਿ ਇੱਕ ਜਿਸ ਤਰ੍ਹਾਂ ਬੱਚਾ ਕੋਈ, ਆਪਾਂ ਕਿਸੇ ਬੱਚੇ ਨੂੰ ਕੋਈ ਟੋਆਏ ਦੇ ਦਿੰਦੇ ਹਾਂ, ਉਹਨੂੰ ਕਹਿ ਦਿੰਦੇ ਹਾਂ ਕਿ ਟੋਆਏ ਤੇਰਾ ਆ, ਉਹ ਬੱਚਾ ਮੰਨ ਕੇ ਚੱਲ ਲੈਂਦਾ ਕਿ ਮੇਰਾ ਹੀ ਟੋਆਏ ਆ, ਕਿਸੇ ਨਾਲ ਸ਼ੇਅਰ ਨਹੀਂ ਕਰਦਾ। ਇਸੇ ਤਰ੍ਹਾਂ ਆਪਾਂ ਜੇ ਸਾਨੂੰ ਕੋਈ ਕਹਿ ਦਿੰਦਾ ਆ ਕਿ ਤੁਸੀਂ ਟਵਿਨ ਜਰਨੀ 'ਚੋਂ, ਉਹ ਤੁਹਾਡਾ ਅਦਰ ਹਾਫ ਆ, ਆਪਾਂ ਉਹਨੂੰ ਮਾਇੰਡ ਤੋਂ ਆਪਣਾ ਮੰਨਦੇ ਹਾਂ, ਜਦੋਂ ਕਿ ਸੋਲ ਤਾਂ ਹਮੇਸ਼ਾ ਫ੍ਰੀ ਰਹਿਣਾ ਚਾਹੁੰਦੀ ਹੁੰਦੀ ਆ। ਸੋਲ ਨਾ ਆਪ ਬੰਧਨ 'ਚ ਰਹਿਣਾ ਚਾਹੁੰਦੀ ਆ, ਨਾ ਦੂਸਰੇ ਨੂੰ ਕਿਸੇ ਬੰਧਨ 'ਚ ਪਾਉਣਾ ਚਾਹੁੰਦੀ ਆ ਕਿ ਮੇਰਾ ਤਾਂ ਮੇਰਾ ਹੀ ਆ, ਅਤੇ ਨਾ ਉਹ ਕਿਸੇ ਹੋਰ ਵੱਲ ਦੇਖ ਸਕਦਾ, ਨਾ ਕਿਸੇ ਨੂੰ ਫਰੈਂਡ ਬਣਾ ਸਕਦਾ, ਨਾ ਕੋਈ ਉਹਦੀ ਲਾਈਫ 'ਚ ਕੋਈ ਹੋਰ ਆ ਸਕਦਾ। ਇਹ ਸਾਰੀਆਂ ਸਾਡੇ ਮਨ ਦੀਆਂ ਜਿਹੜੀਆਂ ਨੇ ਖੇਡਾਂ ਨੇ, ਆਪਾਂ ਇਹਨਾਂ ਖੇਡਾਂ 'ਚੋਂ ਬਾਹਰ ਨਿਕਲਣਾ ਆ, ਆਪ ਫ੍ਰੀ ਹੋਣਾ ਹੈ ਅਤੇ ਦੂਜੇ ਨੂੰ ਫ੍ਰੀ ਕਰਨਾ ਹੁੰਦਾ ਆ। ਸੋ ਸਮਝਾਇਆ ਤਾਂ ਬਹੁਤ ਸੀ, ਪਰ ਉਹ ਹਜੇ ਸਮਝਣ ਦੇ ਜਿਵੇਂ ਕਹਿ ਲਓ ਵੀ ਸਟੇਜ 'ਚ ਨਹੀਂ ਸੀਗੇ, ਕਾਫੀ ਜ਼ਿਆਦਾ ਪੋਸੈਸਿਵ ਸੀ ਇਸ ਕਨੈਕਸ਼ਨ ਨੂੰ ਲੈ ਕੇ। ਸੋ ਕੀ ਹੋ ਸਕਦਾ ਹੁਣ ਇਸ ਰਿਲੇਸ਼ਨ ਦੇ ਵਿੱਚ, ਇਸ ਕਨੈਕਸ਼ਨ ਦੇ ਵਿੱਚ ਆਪਾਂ ਕੁਛ ਕਹਿ ਨਹੀਂ ਸਕਦੇ। ਜੋ ਅਕਾਲ ਪੁਰਖ ਵਾਹਿਗੁਰੂ ਜੀ ਨੇ ਲਿਖਿਆ ਉਹ ਤਾਂ ਹੋ ਕੇ ਰਹਿਣਾ ਆ। ਸੋ ਬਹੁਤ ਸਾਰੇ ਨੇ ਇਸ ਚੈਨਲ ਦੇ ਨਾਲ ਜਿਹੜੇ ਜੁੜੇ ਹੋਏ ਨੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਹੋਈ ਇਸ ਕਨੈਕਸ਼ਨ ਦੇ ਵਿੱਚ ਕੱਢ ਦਿੱਤੀ ਆ ਅਤੇ ਹਜੇ ਤੱਕ ਰੀਯੂਨਾਈਟ ਹੀ ਨਹੀਂ ਹੋ ਸਕੇ। ਕਈਆਂ ਨੂੰ ਤਾਂ ਪਤਾ ਹੀ ਹੁਣ ਜਾ ਕੇ ਲੱਗਿਆ ਆ। ਇਹ ਯਾਤਰਾ ਜਿਹੜੀ ਆ, ਇਹ ਕਿਹੜਾ ਇੱਕ ਜਨਮ ਦੀ ਯਾਤਰਾ ਆ? ਨਾਲੇ ਇੱਥੋਂ ਧਰਤੀ 'ਤੇ ਜਾਣ ਤੋਂ ਬਾਅਦ ਤਾਂ ਜੇ ਸੱਚੇ ਟਵਿਨ ਫਲੇਮ ਹੋ ਤਾਂ ਇੱਕ ਹੀ ਹੋਣਾ ਆ। ਜਿਹੜਾ ਅਸਲੀ ਪਰਪਸ ਆ ਉਹ ਪਹਿਲਾਂ ਪੂਰਾ ਕਰਨਾ ਆ। ਉਹ ਚੀਜ਼ 'ਚ ਤਾਂ ਅਸੀਂ ਲੱਗ ਨਹੀਂ ਰਹੇ, ਉਹ ਇੰਨਾ ਜ਼ਿਆਦਾ ਸਿਮਰਨ ਅਭਿਆਸ ਤਾਂ ਅਸੀਂ ਕਰ ਨਹੀਂ ਰਹੇ। ਅਸੀਂ ਸਿਰਫ ਦਿਨ ਰਾਤ ਸੋਚਦੇ ਹਾਂ, ਰੋਂਦੇ ਹਾਂ, ਸੋਚਦੇ ਹਾਂ, ਰੋਂਦੇ ਹਾਂ। ਰੋਣ ਨਾਲ ਕੁਝ ਨਹੀਂ ਬਣਨਾ। ਉਹ ਸਿਸਟਰ ਕੱਲ੍ਹ ਵਾਲੀ ਇੰਨਾ ਦੱਸ ਰਹੀ ਸੀ ਕਿ ਮੈਂ ਪਰਸੋਂ ਵੀ ਰੋਈ, ਕੱਲ੍ਹ ਵੀ ਰੋਈ, ਲਗਾਤਾਰ ਰੋਈ ਗਈ, ਨਾ ਕੁਛ ਖਾਧਾ ਨਾ ਪੀਤਾ। ਸੋ ਕੀ ਇਸ ਤਰ੍ਹਾਂ ਰੋ ਰੋ ਕੇ ਜਰਨੀ ਕੰਪਲੀਟ ਹੋ ਸਕਦੀ ਆ? ਕਦੇ ਵੀ ਨਹੀਂ। ਇਹਦੇ ਲਈ ਤਾਂ ਆਪਣੇ ਅੰਦਰ ਨੂੰ ਉਤਰ ਕੇ ਆਪਣੇ ਆਪ ਨੂੰ ਇੰਨਾ ਬੈਲੈਂਸ ਕਰਕੇ ਉਸ ਸਟੇਜ ਤੱਕ ਲੈ ਕੇ ਜਾਣਾ ਹੁੰਦਾ ਆ ਕਿ ਕੋਈ ਨਾ ਵਾਹਿਗੁਰੂ ਜੀ ਜੋ ਹੋਊਗਾ ਦੇਖੀ ਜਾਊਗੀ। ਜੇਕਰ ਅਸੀਂ ਟਵਿਨ ਹਾਂ ਤਾਂ ਹਾਂ, ਹੁਣ ਨਹੀਂ ਤਾਂ ਕਦੇ ਤਾਂ ਅਸੀਂ ਰੀਯੂਨਾਈਟ ਜ਼ਰੂਰ ਹੋਵਾਂਗੇ, ਫਿਜ਼ੀਕਲੀ ਰੀਯੂਨਾਈਟ ਹੋਵਾਂਗੇ। ਤੁਸੀਂ ਜ਼ਿਆਦਾ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਨਾਲੋਂ ਸਮਝਦਾਰ ਹੋ, ਤੁਸੀਂ ਸਾਰਾ ਕੁਝ ਲਿਖਣ ਵਾਲੇ ਹੋ, ਇੱਥੇ ਵੀ ਉੱਥੇ ਵੀ ਇਹ ਸਾਰਾ ਕੁਝ ਤੁਹਾਡੇ ਲਿਖਣ ਅਨੁਸਾਰ ਹੀ ਹੋ ਰਿਹਾ। ਸਾਡਾ ਜਿਹੜਾ ਅਸਲੀ ਮਕਸਦ ਆ, ਸਾਨੂੰ ਆਪਣੇ ਵਿੱਚ ਸਮਾ ਲਓ। ਸੋ ਉਸ ਵਾਹਿਗੁਰੂ ਜੀ ਦੇ ਵਿੱਚ ਅਸੀਂ ਕਦੋਂ ਸਮਾਵਾਂਗੇ? ਅਭਿਆਸ ਕਰ ਕਰਕੇ, ਜਿਹੜਾ ਕਿ ਅਸੀਂ ਕਰ ਨਹੀਂ ਰਹੇ। ਅਸੀਂ ਅਭਿਆਸ ਕਰਨ ਦਾ ਟਾਈਮ ਰੋ ਕੇ ਲੰਘਾ ਰਹੇ ਹਾਂ।
ਸੋ ਅੱਜ ਅਸੀਂ ਸੈਕਿੰਡ ਸਟੇਜ ਬਾਰੇ ਗੱਲ ਕਰਾਂਗੇ। ਸੈਕਿੰਡ ਹੈਗੀ, ਪਹਿਲੀ ਸੀਗੀ ਬੈਖਰੀ ਬਾਣੀ, ਜਿਹੜੀ ਅਸੀਂ ਬੋਲ ਕੇ ਜਾਪ ਕਰਦੇ ਹਾਂ, ਸਿਮਰਨ ਕਰਦੇ ਹਾਂ ਬੋਲ ਕੇ। ਦੂਸਰੀ ਆ ਫਿਰ ਅਸੀਂ ਬੋਲਦੇ ਬੋਲਦੇ ਥੋੜ੍ਹਾ ਸਮਾਂ ਰੁਕਣਾ ਆ, ਅਸੀਂ ਦੇਖਣਾ ਆ ਕਿ ਸਾਡੇ ਅੰਦਰ ਕੁਝ ਚੱਲ ਰਿਹਾ, ਕੀ ਵਾਹਿਗੁਰੂ ਜੀ ਨੇ ਸਾਨੂੰ ਨੈਕਸਟ ਸਟੇਜ, ਅਗਲੀ ਅਵਸਥਾ ਬਖਸ਼ ਦਿੱਤੀ ਆ। ਉਹ ਅਸੀਂ ਚੈੱਕ ਕਰਨੀ ਆ ਕਿ ਹੁਣ ਜਿਹੜਾ ਜਾਪ ਆ ਸਾਡੇ ਕੰਠ ਵਿੱਚ ਚੱਲ ਰਿਹਾ, ਕੀ ਸਾਡਾ ਕੰਠ ਆ ਜਿਹੜਾ ਉਹ ਅਸੀਂ ਫੀਲ ਕਰਨਾ ਆ ਕਿ ਦੋਵੇਂ ਸਾਈਡਾਂ ਤੋਂ ਫੜ ਫੜ ਕਰ ਰਿਹਾ, ਵਾਹਿਗੁਰੂ ਵਾਹਿਗੁਰੂ ਇੱਦਾਂ ਕਰ ਰਿਹਾ। ਇਹ ਅਸੀਂ ਅੰਤਰਮੁਖੀ ਹੋ ਕੇ ਆਪਣੇ ਅੰਦਰ ਝਾਤੀ ਮਾਰਨੀ ਆ, ਕਿਉਂਕਿ ਇਹ ਵੀ ਸਟੇਜ ਗੁਰੂ ਮਹਾਰਾਜ ਬਹੁਤ ਬਖਸ਼ਿਸ਼ ਕਰਕੇ ਦਿੰਦੇ ਨੇ। ਅਤੇ ਅਸੀਂ ਦੇਖਣਾ ਆ, ਆਪਣੇ ਅੰਦਰ ਨੂੰ ਝਾਤੀ ਮਾਰਨੀ ਆ ਕਿ ਕੇਵਲ ਜ਼ੁਬਾਨ ਨਾਲ ਬੋਲਦੇ ਅਤੇ ਕੰਨਾਂ ਰਾਹੀਂ ਸੁਣਦੇ ਹੀ ਨਾ ਰਹਿ ਜਾਈਏ, ਅੰਦਰ ਨੂੰ ਦੇਖੀਏ ਕਿ ਕਿੱਥੇ ਕੁ ਜਾਪ ਚੱਲ ਗਿਆ, ਕਿੱਥੇ ਕੁ ਮਹਾਰਾਜ ਨੇ ਕਿਹੜੀ ਅਵਸਥਾ ਤੱਕ ਲੈ ਆਂਦਾ। ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਪੰਕਤੀਆਂ ਆਉਂਦੀਆਂ ਨੇ, ਕੰਠੇ ਮਾਲਾ ਜਿਹਬਾ ਰਾਮ, ਸਹੰਸ ਨਾਮ ਲੈ ਲੈ ਕਰੋ ਸਲਾਮ। ਕਿ ਹੁਣ ਕੰਠ ਦੇ ਵਿੱਚ ਹੀ ਮਾਲਾ ਚੱਲ ਪਈ ਆ, ਸਿਮਰਨ ਹੀ ਚੱਲ ਪਈ ਆ। ਅਤੇ ਹੁਣ ਹੱਥ ਦੇ ਵਿੱਚ ਮਾਲਾ ਲੈ ਕੇ ਫਿਰ ਕੋਈ ਕਰਨ ਦਾ ਮਤਲਬ ਨਹੀਂ ਰਹਿ ਜਾਂਦਾ, ਜਦੋਂ ਕੰਠ ਹੀ ਮਾਲਾ ਬਣ ਜਾਂਦਾ। ਕਬੀਰ ਰਮਈਆ ਕੰਠ ਮਿਲ ਚੂਕੇ ਸਰਬ ਜੰਜਾਲ। ਕੀ ਹੋ ਗਿਆ ਕਿ ਹੁਣ ਕੰਠ ਦੇ ਵਿੱਚ ਆ ਕੇ ਮੈਨੂੰ ਰਾਮ ਜੀ ਮਿਲ ਗਏ ਨੇ। ਜਿਵੇਂ ਇੱਕ ਪੰਕਤੀ ਆ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਉ। ਸੋ ਇਸੇ ਤਰ੍ਹਾਂ ਹੀ ਆ ਗੁਰੂ ਮਹਾਰਾਜ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰੀਆਂ ਅਵਸਥਾਵਾਂ ਬਾਰੇ ਸਮਝਾਉਂਦੇ ਨੇ। ਸੰਤਾਂ ਮਹਾਂਪੁਰਸ਼ਾਂ ਨੇ ਤੱਤ ਕੱਢੇ ਨੇ, ਉਹਨਾਂ ਨੇ ਇਹਨਾਂ ਪੰਕਤੀਆਂ ਦੇ ਅਰਥ ਕੱਢੇ ਨੇ ਕਿ ਕਿਵੇਂ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਮਹਾਰਾਜ ਜੀਆਂ ਨੇ, ਭਗਤ ਜਨਾਂ ਨੇ ਸਾਰੀਆਂ ਅਵਸਥਾਵਾਂ ਖੁੱਲ੍ਹ ਕੇ ਬਿਆਨ ਕੀਤੀਆਂ ਨੇ। ਸਾਨੂੰ ਹੀ ਸੋਝੀ ਨਹੀਂ ਆ, ਨਾ ਹੀ ਸਾਨੂੰ ਕਿਸੇ ਨੇ ਕਦੇ ਕੁਝ ਦੱਸਿਆ ਸੀ। ਹੌਲੀ ਹੌਲੀ ਹੁਣ ਸਾਨੂੰ ਹੌਲੀ ਹੌਲੀ ਗੁਰੂ ਮਹਾਰਾਜ ਜੀ ਕਿਤੋਂ ਨਾ ਕਿਤੋਂ ਸਾਨੂੰ ਇਹ ਸੋਝੀ ਪਾ ਰਹੇ ਨੇ ਕਿ ਅਵਸਥਾਵਾਂ ਵੀ ਹੁੰਦੀਆਂ ਨੇ। ਪਹਿਲਾਂ ਤਾਂ ਸਾਨੂੰ ਇਹੀ ਨਹੀਂ ਸੀ ਪਤਾ ਕਿ ਸਿਮਰਨ ਕਰੀਦਾ ਕਿਵੇਂ ਆ, ਸਿਮਰਨ ਕਹਿੰਦੇ ਕਿਹਨੂੰ ਨੇ। ਸੋ ਇਹ ਸੀ ਦੂਸਰੀ ਅਵਸਥਾ। ਤੀਜੀ ਜਿਹੜੀ ਅਵਸਥਾ ਆ ਉਹ ਹੈ ਹਿਰਦੇ ਦੀ ਅਵਸਥਾ, ਜਦੋਂ ਹਿਰਦੇ ਦੇ ਵਿੱਚ ਨਾਮ ਚੱਲ ਪੈਂਦਾ ਆ। ਪਹਿਲੀ ਤਾਂ ਅਸੀਂ ਬੋਲ ਕੇ ਜਾਪ ਕਰਨ ਦੀ, ਦੂਸਰੀ ਸੀ ਕੰਠ ਦੇ ਵਿੱਚ ਜਾਪ ਚੱਲਦਾ ਆ। ਜਾਪ ਕਰਦੇ ਕਰਦੇ ਤੁਸੀਂ ਰੋਕ ਕੇ ਆਪਣੇ ਕੰਠ ਵੱਲ ਧਿਆਨ ਦੇਣਾ ਆ ਕਿ ਕੰਠ ਦੇ ਵਿੱਚ ਜਾਪ ਹੋ ਰਿਹਾ, ਇਹ ਦੂਸਰੀ ਅਵਸਥਾ। ਤੀਸਰੀ ਹੈ ਹਿਰਦੇ ਦੀ ਅਵਸਥਾ, ਜਦੋਂ ਸਾਨੂੰ ਲੱਗੇ ਕਿ ਸਾਡੇ ਹਿਰਦੇ ਦੇ ਵਿੱਚ ਜਾਪ ਚੱਲਣ ਲੱਗ ਪਿਆ। ਇਹਨੂੰ ਕਹਿੰਦੇ ਨੇ ਬਸੰਤੀ ਬਾਣੀ। ਇਹ ਸਿਮਰਨ ਦੀ ਤੀਜੀ ਸਟੇਜ ਆ, ਤੀਸਰੀ ਅਵਸਥਾ ਆ ਇਹ। ਇਹ ਹੈਗੀ ਆ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਕਤੀਆਂ ਆਉਂਦੀਆਂ ਨੇ, ਕਰ ਬੰਦਗੀ ਛੱਡ ਮੈਂ ਮੇਰਾ, ਹਿਰਦੈ ਨਾਮ ਸਮਾਰ ਸਵੇਰਾ। ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਜਿਸ ਦੇ ਹਿਰਦੇ ਦੇ ਵਿੱਚ ਉਹ ਹਰੀ ਦਾ ਨਾਮ ਵਾਹਿਗੁਰੂ ਸ਼ਬਦ ਦੀ ਧੁਨੀ ਚੱਲ ਪੈਂਦੀ ਆ, ਉਹ ਫਿਰ ਜਗਿਆਸੂ ਭਗਤ ਜਨਾਂ ਦੀ ਸ਼੍ਰੇਣੀ ਦੇ ਵਿੱਚ ਗਿਣਿਆ ਜਾਣ ਲੱਗ ਪੈਂਦਾ। ਜਿਸ ਤਰ੍ਹਾਂ ਸੌ ਵਾਰ ਬੋਲ ਕੇ ਵਾਹਿਗੁਰੂ ਕਹੇ ਦਾ ਫਲ ਆ ਜਿਹੜਾ ਇੱਕ ਵਾਰ ਮੱਧਮਾ ਦੇ ਵਿੱਚ ਜਪੇ ਦਾ ਫਲ ਮਿਲ ਜਾਂਦਾ ਆ। ਸੋ ਜੇ ਸੌ ਵਾਰ ਮੱਧਮਾ ਬਾਣੀ ਵਿੱਚ ਜਾਪ ਕੀਤਾ ਜਾਵੇ, ਸੌ ਵਾਰ ਕੰਠ 'ਚ ਜਾਪ ਕੀਤਾ ਜਾਵੇ ਅਤੇ ਇੱਕ ਵਾਰ ਹਿਰਦੇ 'ਚੋਂ ਕਿਹਾ ਜਾਵੇ, ਇਹ ਉਸ ਦੇ ਬਰਾਬਰ ਆ। ਸੋ ਇਸੇ ਤਰ੍ਹਾਂ ਅਵਸਥਾਵਾਂ ਨੇ, ਇਹ ਹੈ ਤੀਜੀ ਅਵਸਥਾ। ਸੋ ਸਾਨੂੰ ਜਿਹੜੀ ਲੋੜ ਆ ਉਹ ਇਸ ਟ੍ਰੇਨ ਦੇ ਵਿੱਚ, ਸਿਮਰਨ ਵਾਲੀ ਟ੍ਰੇਨ ਦੇ ਵਿੱਚ ਸਵਾਰ ਹੋਣ ਦੀ ਲੋੜ ਆ, ਤਾਂ ਕਿ ਅਸੀਂ ਅਗਲੇ ਅਗਲੇ ਸਟੇਸ਼ਨ ਦੇ ਉੱਤੇ ਪਹੁੰਚ ਸਕੀਏ। ਸੋ ਇੱਕ ਸਿਸਟਰ ਨੇ ਦੱਸਿਆ ਸੀ, ਚਾਰ ਪੰਜ ਦਿਨ ਹੋਏ ਫੋਨ ਕਰਕੇ, ਉਹ ਕਹਿੰਦੇ ਸੀ ਕਿ ਮੈਂ ਪਹਿਲਾਂ ਗੁਰਬਾਣੀ ਬਹੁਤ ਪੜ੍ਹਦੀ ਹੁੰਦੀ ਸੀ, ਮੈਨੂੰ ਸਿਮਰਨ ਅਭਿਆਸ ਦਾ ਇੰਨਾ ਪਤਾ ਨਹੀਂ ਸੀ। ਕਹਿੰਦੇ ਮੈਂ ਇੱਕ ਵਾਰ ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਵੀ ਦੁਖੀ ਸੀ ਅਤੇ ਮੈਂ ਆਪਣਾ ਦੁੱਖ ਕਿਸੇ ਕੋਈ ਬਹੁਤ ਉੱਚੀ ਅਵਸਥਾ ਵਾਲੇ ਬੀਜੀ ਸਨ, ਕਹਿੰਦੇ ਮੈਂ ਉਹਨਾਂ ਦੇ ਕੋਲ ਆਪਣਾ ਦੁੱਖ ਰੋਇਆ ਅਤੇ ਉਹ ਬੀਜੀ ਕਹਿੰਦੇ ਮਤਲਬ ਇੱਕ ਰੰਗੀ ਹੋਈ ਰੂਹ ਸੀ ਅਤੇ ਕਹਿੰਦੇ ਉਹ ਬੀਜੀ ਨੇ ਮੇਰੇ ਨਾ ਮਸਤਕ ਦੇ ਉੱਤੇ ਮਤਲਬ ਆਪਣਾ ਮੱਥੇ ਨਾਲ ਮੈਨੂੰ ਚੁੰਮਿਆ। ਕਹਿੰਦੇ ਉਹਦੇ ਨਾਲ ਕੀ ਹੋਇਆ, ਕਹਿੰਦੇ ਮੈਂ ਘਰ ਆਈ, ਮੇਰੇ ਤਿੰਨ ਦਿਨ ਸਿਮਰਨ ਚੱਲੀ ਗਿਆ ਅੰਦਰ। ਕਹਿੰਦੇ ਇਹ ਕੀ ਸੀ ਕਿ ਮੈਂ ਤਾਂ ਕਦੇ ਸਿਮਰਨ ਕੀਤਾ ਨਹੀਂ ਸੀ ਖਾਸ, ਨਾ ਬੈਠ ਕੇ ਕੋਈ ਚੌਂਕੜਾ ਲਾਇਆ ਸੀ, ਨਾ ਮੈਨੂੰ ਪਤਾ ਹੈ ਕਿ ਮੱਧਮਾ ਬਾਣੀ ਆ, ਨਾ ਮੈਨੂੰ ਪਤਾ ਹੈ ਬਸੰਤੀ ਬਾਣੀ, ਪਰਾ ਬਾਣੀ, ਕੁਛ ਵੀ ਨਹੀਂ ਪਤਾ। ਅਤੇ ਉਹ ਮੇਰੇ ਅੰਦਰ ਤਿੰਨ ਦਿਨ ਸਿਮਰਨ ਚੱਲਦਾ ਰਿਹਾ, ਕੀ ਸੀ? ਇਹਨੂੰ ਕਹਿੰਦੇ ਨੇ ਸ਼ਕਤੀਪਾਤ। ਇਹਨੂੰ ਕਹਿੰਦੇ ਨੇ ਕਿ ਜਦੋਂ ਕੋਈ ਬਹੁਤ ਉੱਚੀ ਮਹਾਨ ਕੋਈ ਅਵਸਥਾ ਵਾਲੀ ਰੂਹ ਹੋਵੇ ਤਾਂ ਇਸ ਤਰ੍ਹਾਂ ਆਪਣੀ ਕਮਾਈ ਦੇ ਵਿੱਚੋਂ ਇੱਕ ਕਿਣਕਾ ਮਾਤਰ ਸਾਨੂੰ ਦੇ ਦਿੰਦੇ ਨੇ, ਉਹ ਬਖਸ਼ਿਸ਼ ਹੁੰਦੀ ਆ। ਔਰ ਰੱਬੀ ਰੂਹਾਂ ਅਜਿਹੀ ਬਖਸ਼ਿਸ਼ ਕਰ ਦਿੰਦੀਆਂ ਨੇ, ਨਾਮ ਚਲਾ ਦਿੰਦੇ ਨੇ, ਪਰ ਉਹ ਕੁਝ ਸਮੇਂ ਲਈ ਚੱਲਦਾ ਆ। ਉਹਦੀ ਸਾਨੂੰ ਫਿਰ ਬਹੁਤ ਕਮਾਈ ਕਰਦੇ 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 ਉਹਨੂੰ ਜਿਵੇਂ ਕਹਿ ਲਓ ਵੀ ਬੀਜ ਨੂੰ ਪੁੰਗਰਨਾ, ਫਿਰ ਉਹਨੂੰ ਫਲ ਫੁੱਲ ਸਾਰਾ ਕੁਛ ਲੱਗਣਾ ਹੁੰਦਾ ਆ, ਉਹ ਅਸੀਂ ਮਿਹਨਤ ਕਰਨੀ ਹੁੰਦੀ ਆ।
ਸੋ ਇਹ ਹੁੰਦੇ ਆ ਕਿਸੇ ਜਦੋਂ ਅਸੀਂ ਕਿਸੇ ਉੱਚੀ ਅਵਸਥਾ ਦੇ ਵਾਲਿਆਂ ਨਾਲ ਕੋਈ ਮਿਲਾਪ ਕਰਦੇ ਹਾਂ, ਉਹਨਾਂ ਨਾਲ ਗੱਲ ਸ਼ੇਅਰ ਕਰਦੇ ਹਾਂ, ਕਈ ਵਾਰ ਉਸ ਤਰਸ ਕਰਕੇ ਸਾਡੇ ਅੰਦਰ ਇੱਕ ਕਿਣਕਾ ਦੇ ਦਿੰਦੇ ਨੇ ਅਤੇ ਜਿਹਦੇ ਨਾਲ ਸਾਡੇ ਅੰਦਰ ਰੰਗ ਬਣਿਆ ਰਹਿੰਦਾ ਆ। ਤਾਂ ਹੀ ਤਾਂ ਕਹਿੰਦੇ ਆ ਕਿ ਸੰਗਤ ਕਰਨੀ ਬਹੁਤ ਜ਼ਰੂਰੀ ਆ ਅਜ ਅਜਿਹੇ ਅਭਿਆਸੀਆਂ ਦੀ ਜਿਨ੍ਹਾਂ ਦੇ ਅੰਦਰ ਨਾਮ ਰੰਗ ਲੱਗਿਆ ਹੋਵੇ। ਤਾਂ ਹੀ ਸਾਧ ਸੰਗਤ ਦੀ ਇੰਨੀ ਮਹਿਮਾ ਆ, ਉੱਥੋਂ ਸਾਡੇ ਅੰਦਰ ਜਿਹੜਾ ਕਿਣਕਾ ਆ ਉਹ ਰੰਗ ਲੈ ਆਉਂਦਾ ਆ। ਸੋ ਆਪ ਸਭ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਿਮਰਨ ਅਭਿਆਸ ਜ਼ਰੂਰ ਕਰੋ। ਜਿਹੜੇ ਮਾਰਗ 'ਤੇ ਪਹੁੰਚ ਕੇ ਮੰਜ਼ਿਲ ਨੂੰ ਪ੍ਰਾਪਤ ਕਰਨਾ ਹੈ, ਉਹ ਮਾਰਗ 'ਤੇ ਜ਼ਰੂਰ ਚੱਲੋ। ਰੋਣ ਧੋਣ ਦੇ ਨਾਲ ਕੁਝ ਨਹੀਂ ਮਿਲਣਾ। ਸੋ ਉਸ ਸੋਲ ਸਿਸਟਰ ਨੂੰ ਜੇਕਰ ਤੁਸੀਂ ਚਾਹੁੰਦੇ ਹੋਵੋ ਤਾਂ ਜ਼ਰੂਰ ਆਪਣੀ ਐਡਵਾਈਸ ਜ਼ਰੂਰ ਦੇਣੀ, ਤਾਂ ਕਿ ਉਹਨਾਂ ਦਾ ਥੋੜ੍ਹਾ ਜਿਹਾ ਮਨ ਟਿਕ ਸਕੇ, ਕਿਉਂਕਿ ਹਜੇ ਉਹਨਾਂ ਨੂੰ ਆਪਣੇ ਆਪ ਦਾ ਕੁਝ ਨਹੀਂ ਪਤਾ। ਸਿਮਰਨ ਅਭਿਆਸ ਜ਼ਿਆਦਾ ਕਰਨ ਹੋਰ ਅਤੇ ਹੋਰ ਅੰਦਰ ਦੀ ਯਾਤਰਾ ਕਰਨ, ਇਹ ਆਪ ਜੀ ਜ਼ਰੂਰ ਉਹਨਾਂ ਨੂੰ ਸੁਜੈਸ਼ਨ ਦਿਓ। ਅਤੇ ਉਮੀਦ ਕਰਦੇ ਹਾਂ ਜੀ ਅੱਜ ਦੀ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਵੇਗੀ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਆਪਣਾ ਖਿਆਲ ਰੱਖਣਾ, ਚੜ੍ਹਦੀ ਕਲਾ ਵਿੱਚ ਰੱਖਣਾ ਅਤੇ ਵੱਧ ਤੋਂ ਵੱਧ ਨਾਮ ਬਾਣੀ ਦਾ ਅਭਿਆਸ ਕਰਨਾ। Thank you Akal Purakh Waheguru ji. ਰੋਮ ਰੋਮ ਸ਼ੁਕਰਾਨਾ ਆਪ ਸਾਰਿਆਂ ਦਾ ਜਿਹੜੇ ਚੈਨਲ ਨੂੰ ਇੰਨਾ ਪਿਆਰ ਕਰਦੇ ਹੋ। Thank you Akal Purakh.